ਅੱਖਾਂ ਦੇ ਵਿੱਚ ਹੰਝੂ ਲੈ ਕੇ ਬੈਠੀਆਂ, ਉਦਾਸ ਚਿਹਰਾ ਲੈ ਕੇ ਬੈਠੀਆਂ ਇਹ ਦੋਵੇਂ ਕੁੜੀਆਂ, ਤੇ ਨਾਲ ਦੀ ਨਾਲ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਇਸ ਢਾਬੇ ਦੀਆਂ। ਦਰਅਸਲ ਪੂਰਾ ਮਾਮਲਾ ਇਹ ਹੈ ਕਿ ਇਹ ਢਾਬਾ ਇਹ ਦੋਵੇਂ ਕੁੜੀਆਂ ਚਲਾਉਂਦੀਆਂ ਨੇ ਤੇ ਹੁਣ ਬੀਤੀ ਰਾਤ ਇਹਨਾਂ ਕੁੜੀਆਂ ਦਾ ਕਹਿਣਾ ਹੈ ਕਿ ਕੁਝ ਲੋਕ ਜਿਹੜੇ ਆ ਉਹ ਨਸ਼ਾ ਕਰਕੇ ਆਪਸ ਦੇ ਵਿੱਚ ਲੜ ਪਏ ਤੇ ਨੁਕਸਾਨ ਇਹਨਾਂ ਦੇ ਢਾਬੇ ਦਾ ਕਰ ਗਏ। ਪੰਦਰਾਂ ਤੋਂ ਵੀਹ ਹਜ਼ਾਰ ਦਾ ਨੁਕਸਾਨ ਹੋ ਗਿਆ ਇਹਨਾਂ ਕੁੜੀਆਂ ਦਾ, ਤਾਂ ਉਹ ਪੰਦਰਾਂ ਤੋਂ ਵੀਹ ਹਜ਼ਾਰ ਹੀ ਇਹਨਾਂ ਲਈ ਲੱਖਾਂ ਰੁਪਏ ਦੇ ਬਰਾਬਰ ਹੈ। ਇਹ ਮਾਮਲਾ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਹਾਈਵੇ ਤੋਂ ਸਾਹਮਣੇ ਆਇਆ, ਜਿੱਥੇ ਕਿ ਦੋ ਸਹੇਲੀਆਂ ਜਿਹੜੀਆਂ ਪਿਛਲੇ ਚਾਰ ਮਹੀਨਿਆਂ ਤੋਂ ਢਾਬਾ ਚਲਾ ਰਹੀਆਂ ਨੇ ਤੇ ਦੱਸ ਦਈਏ ਕਿ ਇਹਨਾਂ ਦੋਵੇਂ ਕੁੜੀਆਂ ਦੇ ਮਾਪੇ ਇਸ ਦੁਨੀਆ ਦੇ ਵਿੱਚ ਨਹੀਂ ਹੈ, ਤਾਂ ਇਹਨਾਂ ਨੇ ਫੈਸਲਾ ਕੀਤਾ ਕਿ ਇਹ ਢਾਬਾ ਖੋਲ੍ਹ ਕੇ ਆਪਣਾ ਗੁਜ਼ਾਰਾ ਕਰਨਗੀਆਂ। ਤੇ ਫਿਰ ਬੀਤੀ ਰਾਤ ਕੁਝ ਅਗਿਆਤ ਵਿਅਕਤੀਆਂ ਵੱਲੋਂ ਉਹਨਾਂ ਦੇ ਢਾਬੇ ਦੇ ਵਿੱਚ ਤੋੜਫੋੜ ਕੀਤੀ ਗਈ ਤੇ ਕੁੜੀਆਂ ਦਾ ਕਹਿਣਾ ਹੈ ਕਿ ਪੰਦਰਾਂ ਤੋਂ ਵੀਹ ਹਜ਼ਾਰ ਰੁਪਏ ਦਾ ਉਹਨਾਂ ਦਾ ਨੁਕਸਾਨ ਹੋ ਗਿਆ। ਆਪਣਾ ਕੰਮ ਜਿਹੜਾ ਮਿਹਨਤ ਤੇ ਇਮਾਨਦਾਰੀ ਦੇ ਨਾਲ ਕਰਦੀਆਂ ਨੇ, ਪਰ ਕੁਝ ਲੋਕ ਜਿਹੜਾ ਉਹਨਾਂ ਦਾ ਨੁਕਸਾਨ ਕਰ ਗਏ ਤੇ ਹੁਣ ਉਹਨਾਂ ਨੂੰ ਭਰਪਾਈ ਕਰਨੀ ਜਿਹੜੀ ਆ ਔਖੀ ਹੋ ਜਾਣੀ ਹੈ, ਕਿਉਂਕਿ ਜਿੰਨਾ ਕੁ ਪੈਸਾ ਉਹਨਾਂ ਨੂੰ ਬਚਦਾ ਸੀ ਉਹ ਸਾਰਾ ਹੁਣ ਇਸ ਤਰ੍ਹਾਂ ਲੱਗ ਜਾਣਾ ਤੇ ਹੁਣ ਉਹਨਾਂ ਨੂੰ ਇਸ ਦੇ ਨਾਲ ਵੱਡਾ ਨੁਕਸਾਨ ਹੋ ਗਿਆ। ਉਹਨਾਂ ਨੇ ਕਿਹਾ ਕਿ ਸਾਡੀ ਕਿਸੇ ਦੇ ਨਾਲ ਵੀ ਦੁਸ਼ਮਣੀ ਨਹੀਂ, ਪਰ ਫਿਰ ਵੀ ਸਾਡੇ ਢਾਬੇ ਦੀ ਤੋੜਫੋੜ ਕੀਤੀ ਗਈ। ਤੇ ਆਹ ਸੁਣੋ ਜ਼ਰਾ ਕੁੜੀਆਂ ਤੋਂ ਸਾਰਾ ਮਾਮਲਾ ਵਿਸਥਾਰ ਦੇ ਨਾਲ ਤੇ ਇਹਨਾਂ ਕੁੜੀਆਂ ਦਾ ਦਰਦ ਜਿਹੜਾ ਉਹਨਾਂ ਨੇ ਮੀਡੀਆ ਮੂਹਰੇ ਬਿਆਨ ਕੀਤਾ।
क्या नाम है जी?
नहीं, बॉबी नाम है।
जी जी, क्या काम करते हो?
ਮੈਂ ਢਾਬਾ।
ये मामला क्या है जो कांच को तोड़े हैं, क्या मामला क्या है?
ਮਾਮਲਾ ਤਾਂ ਸਰ ਕੁਛ ਨਹੀਂ ਹੈ। ਦੇਖੋ, ਅਸੀਂ ਤਾਂ ਸ਼ਾਮ ਨੂੰ ਸੱਤ ਵਜੇ ਚਲੇ ਜਾਂਦੇ ਹੈਗੇ, ਉਸ ਤੋਂ ਬਾਅਦ ਉੱਥੇ ਉਰੇ ਕੀ ਹੁੰਦਾ ਸਾਨੂੰ ਨਹੀਂ ਪਤਾ। ਪਰ ਇਹ ਕਿ ਸਾਨੂੰ ਵੀਰੇ ਨੇ ਸਵੇਰੇ ਫੋਨ ਕਰਕੇ ਦੱਸਿਆ ਕਿ ਤੁਹਾਡਾ ਉਰੇ ਢਾਬੇ ਦਾ ਨੁਕਸਾਨ ਹੋਇਆ ਪਿਆ। ਰਾਤ ਨੂੰ ਨਸ਼ੇੜੀ ਵਗੈਰਾ ਆਉਂਦੇ ਆ, ਡਰਿੰਕ ਵਗੈਰਾ ਕਰਦੇ ਆ, ਉਹਨਾਂ ਦੇ ਆਪਸ 'ਚ ਬਹਿਸਬਾਜ਼ੀ ਹੋਈ ਹੋਏਗੀ ਤੇ ਇੱਥੇ ਬਸ ਸਾਡਾ ਹੀ ਨੁਕਸਾਨ ਹੋਇਆ ਹੈਗਾ ਹੁਣ।
कितना ਦਾ ਨੁਕਸਾਨ ਮੰਨਦੇ ਹੋ ਇਹ?
ਹੋਏਗਾ ਪੰਦਰਾਂ ਵੀਹ ਹਜ਼ਾਰ ਦਾ ਤਾਂ ਹੋਇਆ ਪਿਆ ਹੈਗਾ ਨੁਕਸਾਨ, ਕਿਉਂਕਿ ਸਾਰਾ ਸੀਸਾ ਸੀਸਾ ਟੁੱਟਿਆ ਪਿਆ ਹੈਗਾ।
और भी ਕੁਝ ਤੋੜਿਆ ਗਿਆ?
ਨਾ, ਹੋਰ ਕੁਛ ਤਾਂ ਨਹੀਂ ਟੁੱਟਿਆ, ਮੇਨ ਸੀਸਾ ਹੈ, ਸੀਸੇ।
ਕੁਝ ਤੁਹਾਨੂੰ ਪਤਾ ਲੱਗਿਆ ਕਿ ਕਿੰਨੇ ਉਹ ਸ਼ਰਾਰਤੀ ਅਨਸਰ ਹੈ ਜਾਂ ਕੁਝ ਦਾਰੂ ਦੂਰੂ ਪੀ ਗਈ ਹੈ?
ਨਾ ਜੀ ਸਰ, ਸਾਨੂੰ ਕੁਛ ਨਹੀਂ ਪਤਾ ਹੈਗਾ ਤੇ ਨਾਲ ਵਾਲੇ ਜਿਹੜੇ ਢਾਬੇ ਵਾਲੇ ਹੈਗੇ ਆ, ਉਹਨਾਂ ਨੇ ਦੱਸਿਆ ਹੈਗਾ। ਤੇ ਫਿਰ ਉਹਨਾਂ ਨੇ ਕਾਫੀ ਰੋਕਿਆ ਵੀ ਤੇ ਫਿਰ ਉਹ ਕਹਿੰਦੇ ਨਹੀਂ, ਜੋ ਕਰਨਾ ਕਰ ਲਓ ਤੁਸੀਂ, ਜਿਹਨੂੰ ਬੁਲਾਉਣਾ ਬੁਲਾ ਲਓ, ਕਿਉਂਕਿ ਨਾ ਸਰ, ਸਾਡਾ ਤਾਂ ਸਾਨੂੰ ਤਾਂ ਪਤਾ ਹੀ ਨਹੀਂ, ਅਸੀਂ ਤਾਂ ਸਵੇਰੇ ਮਾਰਨਿੰਗ ਟਾਈਮ ਆਏ ਨੇ।
ਬੰਦਿਆਂ ਨੂੰ ਪਹਿਚਾਣਦੇ ਹੋ ਜਾਂ ਕਿਸੇ ਫੁਟੇਜ ਕੋਈ ਆਪ ਕੋਈ ਗੱਡੀ ਨੰਬਰ ਕਿਤੇ ਵੀ ਜਾਏ ਸੀ ਬੰਦਾ ਇਹਦੇ? ਮਿਲ ਗਿਆ ਨੰਬ- ਗੱਡੀ ਨੰਬਰ ਉਹਨਾਂ ਨੇ ਨੋਟ ਕਰਿਆ ਨੇ।
ਹਾਂ, ਗੱਡੀ ਨੰਬਰ ਮਿਲਿਆ ਹੈ, ਰਿਪੋਰਟ ਲਿਖਵਾ ਕੇ ਆਏ ਹੈਗੇ ਅਸੀਂ।
ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਕਾਰਵਾਈ ਮੰਗ ਕੀ ਕਰਦੇ, ਬਸ ਇਹੀ ਹੈ ਕਿ ਹੁਣ ਜਦ ਸਾਡਾ ਜਿੰਨਾ ਨੁਕਸਾਨ ਹੋਇਆ, ਹੁਣ ਅਸੀਂ ਤੁਹਾਨੂੰ ਪਤਾ ਅਸੀਂ ਗਰੀਬ ਬੰਦੇ, ਅਸੀਂ ਕਿੱਥੇ ਤੋਂ ਲਾਵਾਂਗੇ ਇੰਨੇ ਪੈਸੇ? ਤਾਂ ਫਿਰ ਨੁਕਸਾਨ ਹੋਇਆ ਤਾਂ ਫਿਰ।
ਕੀ ਕਹਿਣਾ ਚਾਹੁੰਦੇ ਹੋ? ਇੱਕ ਪਾਸੇ ਰਜਿੰਦਰਾ ਹਸਪਤਾਲ ਹੈ ਤੇ ਲੋਕ ਤੇ ਇੱਧਰ ਦਾਰੂ ਪੀ ਕੇ ਹੁੱਲੜਬਾਜ਼ੀ ਕਰਦੇ ਆ ਕੋਈ ਲੋਕ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਸਰ, ਅਸੀਂ ਕੀ ਕਹਿਣਾ ਚਾਹੀਏ ਸਰ, ਲੋਕਾਂ ਨੂੰ ਆਪ ਸਮਝਦਾਰ ਹੋਣਾ ਚਾਹੀਦਾ ਹੈਗਾ ਕਿ ਅਸੀਂ ਕੁੜੀਆਂ ਹੋ ਕੇ ਕੰਮ ਕਰ ਰਹੇ ਹੈਗੇ, ਇਹਨਾਂ ਨੂੰ ਦੇਖ ਕੇ ਅਕਲ ਆਉਣੀ ਚਾਹੀਦੀ। ਫਿਰ ਵੀ ਇਹ ਕੁੜੀਆਂ ਨੂੰ ਜਰ ਨਹੀਂ ਸਕਦੇ ਹੈਗੇ, ਤੁਹਾਡੇ ਸਾਹਮਣੇ ਨੁਕਸਾਨ ਕਰ ਰਹੇ ਹੈਗੇ। ਸਗੋਂ ਤੁਹਾਨੂੰ ਹੈਲਪ ਕਰਨੀ ਚਾਹੀਦੀ ਹੈ ਕੁੜੀ ਦੀ।
ਕਿੰਨੇ ਲੋਕ, ਕਿੰਨੀ ਦੁਕਾਨਾਂ ਦਾ ਨੁਕਸਾਨ ਕੀਤਾ? ਸਿਰਫ ਤੁਹਾਡਾ ਵੀ ਕੀਤਾ ਕਿ ਅੱਗੇ ਪਿੱਛੇ ਵੀ ਕੀਤਾ?
ਨਹੀਂ, ਅੱਗੇ ਤਾਂ ਕੋਈ ਹੈ ਹੀ ਨਹੀਂ ਢਾਬਾ ਇੱਧਰ, ਮੇਨ ਤਾਂ ਸਾਡਾ ਇੱਧਰ ਹੀ ਹੈਗਾ ਨਾ, ਬੱਸ ਇੱਥੇ ਰੁਕਦੀਆਂ ਹੈਗੀਆਂ, ਤਾਂ ਸਾਡਾ ਜ਼ਿਆਦਾ ਨੁਕਸਾਨ ਹੋ ਪਿਆ। ਨਾਲ ਵਾਲੇ ਜਿਹੜੇ ਹੈਗੇ ਉਹਨਾਂ ਤਾਂ ਚੌਵੀ ਘੰਟੇ ਰਹਿੰਦੇ ਹੈਗੇ ਆ, ਤਾਂ ਅਸੀਂ ਸ਼ਾਮੀ ਸੱਤ ਵਜੇ ਚਲੇ ਜਾਂਦੇ ਆ। ਹੁਣ ਪਿੱਛੇ ਕੌਣ?
ਉਹਨਾਂ ਨੇ ਵੀ ਕੋਈ ਲੜਾਈ ਝਗੜਾ ਹੋਇਆ?
ਮੋਰਚਰੀ ਦਾ ਨਾਂ ਲੈ ਦਿਓ।
ਹਾਂ, ਉਹਨਾਂ ਦਾ ਤਾਂ ਨਹੀਂ ਜੀ, ਉਹਨਾਂ ਦਾ ਪਤਾ ਨਹੀਂ।
ढाबा चलाते हैं सर।
क्या मामला क्या है जो शीशे शीशे तोड़े हैं, मामला क्या है?
मामला हमें भी नहीं पता सर। वो जो दारू पी के आते हैं नशेड़ी लोग, वो बस अब पता नहीं आपस में लड़ाई हुई, क्या हुआ, उन्होंने हमारा ढाबा ही ख़राब कर दिया, तोड़ दिया, शीशा शूशा सारा तोड़ दिया।
कुछ सामान भी तोड़ा तोड़ा गया है कि बस शीशा?
नहीं, सामान नहीं, बस शीशा तोड़ के गए हैं वो लोग हमारा।
कोई आपको किसके ऊपर में शक है, कोई दुश्मनी वगैरह कुछ क्या?
नहीं नहीं सर, हमें को किसी पे शक नहीं है सर।
तो ढाबा अपना अपना ढाबा है?
हाँ जी। हाँ जी, मतलब अपना भी नहीं, किराए पे ही है सर।
मालक को इतला दी है आपने इसके मामले में?
नहीं नहीं सर, नहीं, किसी को नहीं।
पुलिस को?
हाँ, पुलिस को बता दिया सर हमने।
आपको कितने बजे पता लगा?
हमें भैया ने बताया सात बजे, विकास भैया ने। ਹਾਂ, ਸਾਨੂੰ ਪਤਾ ਲੱਗਿਆ, ਅਸੀਂ ਆ ਗਏ, ਕਿਉਂਕਿ ਸੰਡੇ ਨੂੰ ਅਸੀਂ ਆਉਂਦੇ ਨਹੀਂ ਹੁੰਦੇ ਤਾਂ
कभी कैसे की कार्रवाई की मांग करते हो?
सर, मांग क्या है, जो अब इन्होंने नुकसान किया वो तो करना चाहिए ना। हम कहाँ से करेंगे? हम संडे को आज हमें ये था कि थोड़ा बहुत जो भी पैसा जुड़ा है वो आज हमने राशन लेके आना था और आज ये हो गया। देखो, अब क्या करें, राशन लेके आए।
कितना का नुकसान मानते हो आप इसको?
सर, पाँच हज़ार तो इसका नुकसान ही है सर।
पाँच हज़ार पाँच हज़ार से ज़्यादा ही लग रहा है, क्योंकि सारा कुछ तो तोड़ फोड़ किया हुआ है।
और।